ਸ਼੍ਰੀ ਕ੍ਰਿਸ਼ਨ ਨੇ ਗੀਤਾ ਵਿੱਚ ਕਿਹਾ ਹੈ ਕਿ ਜੋ ਲੋਕ ਤੁਹਾਡੀ ਬੁਰਾਈ ਕਰਦੇ ਨੇ, ਉਹ ਕਰਨਗੇ, ਭਾਵੇਂ ਤੁਸੀਂ ਚੰਗਾ ਕਰੋ ਜਾਂ ਫਿਰ ਮਾੜਾ। ਇਸ ਲਈ ਸ਼ਾਂਤ ਰਹਿ ਕੇ ਆਪਣੇ ਕਰਮ ਕਰਦੇ ਜਾਓ। ਆਲੋਚਨਾ ਤੋਂ ਨਾ ਡਰੋ, ਕਿਉਂਕਿ ਨਿੰਦਿਆ ਉਹਨਾਂ ਦੀ ਹੀ ਹੁੰਦੀ ਹੈ ਜਿਹੜੇ ਜਿਉਂਦੇ ਨੇ, ਮਰਨ ਤੋਂ ਬਾਅਦ ਤਾਂ ਕੇਵਲ ਤਾਰੀਫ਼ ਹੀ ਹੁੰਦੀ ਹੈ। ਆਪਣੀਆਂ ਆਦਤਾਂ ਦੇ ਅਨੁਸਾਰ ਚੱਲਣ ਵਿੱਚ ਉਨੀਆਂ ਗਲਤੀਆਂ ਨਹੀਂ ਹੁੰਦੀਆਂ, ਜਿੰਨੀਆਂ ਦੂਜਿਆਂ ਦਾ ਜੋ ਲਿਹਾਜ਼ ਰੱਖ ਕੇ ਚੱਲਣ ਵਿੱਚ ਹੋ ਜਾਂਦੀਆਂ ਨੇ। ਕਿਸੇ ਨੇ ਬਹੁਤ ਸੋਹਣਾ ਕਿਹਾ ਕਿ ਜਿੱਥੇ ਦੂਜਿਆਂ ਨੂੰ ਸਮਝਾਉਣਾ ਔਖਾ ਹੋ ਜਾਵੇ, ਉੱਥੇ ਆਪਣੇ ਆਪ ਨੂੰ ਸਮਝਾਉਣਾ ਹੀ ਬਿਹਤਰ ਹੁੰਦਾ ਹੈ। ਚੁੱਪ ਇੱਕ ਅਧਿਆਤਮਿਕ ਅਭਿਆਸ ਹੈ ਅਤੇ ਸੋਚ ਸਮਝ ਕੇ ਬੋਲਣਾ ਇੱਕ ਕਲਾ ਹੈ। ਸਾਰੇ ਰਿਸ਼ਤੇ ਵਿਸ਼ਵਾਸ ਦੇ ਧਾਗੇ ਨਾਲ ਬੱਝੇ ਹੁੰਦੇ ਨੇ। ਇੱਕ ਵਾਰ ਜੇਕਰ ਇਹ ਧਾਗਾ ਟੁੱਟ ਜਾਵੇ ਤਾਂ ਉਸ ਦਾ ਪਹਿਲੇ ਜਿਹਾ ਜੁੜਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਉਸ ਪਲ ਦੀ ਆਲੋਚਨਾ ਨਾ ਕਰੋ ਜੋ ਤੁਹਾਨੂੰ ਠੋਕਰ ਦੇਵੇ, ਸਗੋਂ ਉਸ ਪਲ ਦੀ ਕਦਰ ਕਰੋ, ਕਿਉਂਕਿ ਇਹੀ ਅਸਲ ਵਿੱਚ ਤੁਹਾਨੂੰ ਜੀਣਾ ਸਿਖਾਉਂਦਾ ਹੈ। ਇਹ ਕਲਯੁੱਗ ਹੈ ਜਨਾਬ, ਇੱਥੇ ਤਾਂ ਕੌੜੇ ਬਣ ਕੇ ਹੀ ਰਹਿਣਾ ਪੈਂਦਾ। ਜੇਕਰ ਮਿੱਠੇ ਬਣ ਕੇ ਰਹੋਗੇ ਤਾਂ ਲੋਕ ਤੁਹਾਨੂੰ ਸਿਰਫ਼ ਵਰਤਣਗੇ ਹੀ।